Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਤੇ ਅੱਜ ਅਸੀਂ ਪੜਾਂਗੇ ਕਿੱਸਾ ਪੂਰਨ ਭਗਤ ਕਵੀ Qadir yaar, ਜਿਹੜਾ ਕਿ ਪ੍ਰੋਫੈਸ਼ਨਲ ਕਲਾਸਾਂ ਤੇ B S C, I T, B C A ਤੇ ਵੋਕੇਸ਼ਨਲ ਕਲਾਸਾਂ ਦੇ ਸਮੈਸਟਰ ਦੋ ਦੇ ਵਿੱਚ ਲੱਗਿਆ ਹੋਇਆ ਹੈ ਔਰ ਜਿਹੜਾ ਵੀਹ ਨੰਬਰ ਦੇ ਅਨੁਸਾਰ ਪੇਪਰ 'ਚ ਪੁੱਛਿਆ ਜਾਣਾ ਹੈ। ਇਸ ਤੋਂ ਪਹਿਲਾਂ ਕਿ ਮੈਂ ਕਿੱਸਾ ਸ਼ੁਰੂ ਕਰਾਂ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਆਓ ਫਿਰ ਸ਼ੁਰੂ ਕਰੀਏ ਕਿੱਸਾ ਪੂਰਨ ਭਗਤ। Puran Bhagat ਦੇ ਕਿੱਸੇ ਵਿੱਚ ਕਵੀ ਨੇ ਕਵੀ ਕਵੀ Qadir yaar ਨੇ ਸਲਵਾਨ ਰਾਜੇ ਦੇ ਪੁੱਤਰ ਪੂਰਨ ਤੇ ਉਸ ਦੀ ਮਾਂ ਲੂਣਾ ਤੇ ਇੱਛਰਾਂ ਦੀ ਕਹਾਣੀ ਸੁਣਾਈ ਹੈ, ਜੇ ਜਿਹੜੀ ਕਿ ਇੱਕ ਬਹੁਤ ਭਾਰਤੀ ਮਿਥਾਸ ਦੇ ਵਿੱਚ ਬਹੁਤ ਸ਼ਰਧਾ ਨਾਲ ਵੀ ਪੜ੍ਹੀ ਜਾਂਦੀ ਹੈ ਤੇ ਬਹੁਤ ਇੱਕ ਯਾਦਗਾਰੀ ਕਿੱਸੇ ਦੇ ਤੌਰ ਤੇ ਯਾਦ ਕੀਤੀ ਜਾਂਦੀ ਹੈ। ਅਲਫ ਆਖ ਸਖੀ ਸਿਆਲਕੋਟ ਅੰਦਰ ਪੁੱਤਰ ਪੁੱਤ ਪੂਰਨ ਪੁੱਤ ਸਲਵਾਨ ਨੇ ਜਾਇਆ ਈ। ਕਵੀ ਸ਼ੁਰੂ ਚ ਕਹਿੰਦਾ ਹੈ ਕਿ ਸਿਆਲਕੋਟ ਸ਼ਹਿਰ ਦੇ ਵਿੱਚ ਰਾਜੇ ਸਲਵਾਨ ਦੇ ਘਰ ਪੂਰਨ ਨਾਮ ਦਾ ਪੁੱਤਰ ਪੈਦਾ ਹੋਇਆ। ਜਦੋਂ ਪੂਰਨ ਦਾ ਜਨਮ ਹੋਇਆ, ਰਾਜੇ ਨੂੰ ਦੱਸਿਆ ਗਿਆ ਇਸ ਖਬਰ ਬਾਰੇ, ਰਾਜਾ ਬਹੁਤ ਖੁਸ਼ ਹੋਇਆ। ਸੱਦ ਪੰਡਤਾਂ ਵੇਦ ਪੜ੍ਹਾਇਆ ਈ। ਉਸਨੇ ਪੰਡਤਾਂ ਨੂੰ ਸੱਦ ਕੇ ਜੋਤਿਸ਼ ਦੇ ਜਿਹੜੇ ਕਿਸੇ ਜੋਤਿਸ਼ ਦੇ ਵਿੱਚੋਂ ਉਸ ਦਾ ਭਵਿੱਖ ਜਾਣਨ ਦੀ ਇੱਛਾ ਪ੍ਰਗਟਾਈ ਤੇ ਜੋਤਸ਼ੀਆਂ ਨੇ ਕਿਹਾ, ਬਾਰਾਂ ਬਰਸ ਨਾ ਰਾਜਾ ਮੂੰਹ ਲੱਗੀ, ਕਿ ਬਾਰਾਂ ਸਾਲ ਆਪਣੇ ਇਸ ਪੁੱਤਰ ਦੇ ਸਾਹਮਣੇ ਨਾ ਆਈ। ਦੇਖ ਪੰਡਤਾਂ ਇਹ ਫਰਮਾਇਆ ਈ। ਪੰਡਤਾਂ ਨੇ ਵੇਖ ਕੇ ਉਸ ਦਾ ਭਵਿੱਖ ਵੇਖ ਕੇ ਇਹ ਦੱਸਿਆ। Qadir yaar ਮੀਆਂ ਪੂਰਨ ਭਗਤ ਤਾਈਂ ਬਾਪ ਜੰਮਦਿਆਂ ਹੀ ਭੋਰੇ ਪਾਇਆ ਈ। ਕਵੀ Qadir yaar ਕਹਿੰਦਾ ਹੈ ਕਿ ਪੂਰਨ ਭਗਤ ਨੂੰ ਉਸਦੇ ਪਿਤਾ ਨੇ ਜਨਮ ਲੈਂਦਿਆਂ ਹੀ ਤਹਿਖਾਨੇ ਦੇ ਵਿੱਚ ਜਾਂ ਭੋਰੇ ਵਿੱਚ, ਅੰਡਰਗਰਾਉਂਡ ਕਿਸੇ ਕਮਰੇ 'ਚ, ਜ਼ਮੀਨ ਦੇ ਥੱਲੇ ਬਣਿਆ ਭੋਰਾ, ਉੱਥੇ ਰੱਖਿਆ ਤਾਂ ਜੋ ਉਸਨੂੰ ਕਿਸੇ ਬੁਰੀ ਨਜ਼ਰ ਨਾ ਲੱਗੇ ਤੇ ਉਹ ਆਪਣੇ ਪਿਤਾ ਦੇ ਸਾਹਮਣੇ ਗਲਤੀ ਨਾਲ ਨਾ ਆ ਜਾਵੇ, ਤਾਂ ਕਿ ਉਸਨੂੰ ਜੋਤਿਸ਼ ਦੇ ਅਨੁਸਾਰ ਬਾਰਾਂ ਸਾਲ ਇੱਕ ਦੂਜੇ ਤੋਂ ਦੂਰ ਰਹਿਣ। ਚੌਂਕ ਤੇ ਜਦੋਂ ਬਾਰਾਂ ਸਾਲ ਬਾਅਦ ਪੂਰਨ ਜਵਾਨ ਹੋਇਆ ਤੇ ਉਹ ਭੋਰੇ ਚੋਂ ਬਾਹਰ ਆਇਆ ਤਾਂ ਉਸਦੇ ਪਿਤਾ ਨੇ ਉਸ ਨੂੰ ਇਹ ਇਸ ਗੱਲ ਲਈ ਕਿਹਾ ਕਿ ਉਹ ਜਾ ਕੇ ਆਪਣੀ ਮਾਂ ਲੂਣਾ, ਜਿਹੜੀ ਕਿ ਸਲਵਾ ਸਲਵਾਨ ਦੀ ਦੂਸਰੀ ਪਤਨੀ ਸੀ ਤੇ ਜਿਹੜੀ ਇੱਕ ਨੌਜਵਾਨ ਮੁਟਿਆਰ ਸੀ, ਉਹ ਉਸ ਨੂੰ ਮਤਰੇਈ ਮਾਂ ਸੀ ਪੂਰਨ ਦੀ, ਉਸ ਨੂੰ ਮਿਲਣ ਵਾਸਤੇ ਅਹ ਸਲਵਾਨ ਨੇ ਹੁਕਮ ਦਿੱਤਾ ਕਿ ਪੂਰਨ ਉਸ ਨੂੰ ਮਿਲ ਕੇ ਆਵੇ। ਜਦੋਂ ਪੂਰਨ ਆਪਣੀ ਮਾਂ ਨੂੰ ਮਿਲਣ ਵਾਸਤੇ ਗਿਆ ਤਾਂ ਮਾਂ ਦੇ ਮਨ ਵਿੱਚ ਪੂਰਨ ਦੇ ਵਾਸਤੇ ਜੋ ਭਾਵਨਾ ਸੀ ਇੱਕ ਪੁੱਤਰ ਵਾਲੀ ਨਹੀਂ ਸੀ, ਸਗੋਂ ਉਹ ਉਸ ਨੂੰ ਇੱਕ ਆਪਣੇ ਪ੍ਰੇਮੀ ਦੇ ਤੌਰ ਤੇ ਜਾਂ ਇੱਕ ਨੌਜਵਾਨ ਲੜਕੇ ਦੀ ਹੈਸੀਅਤ ਦੇ ਵਿੱਚ ਵੇਖਦੀ ਹੋਈ ਉਸ ਦੇ ਨਾਲ ਮੋਹ ਪਾਉਣਾ ਚਾਹੁੰਦੀ ਹੈ, ਪਰ ਪੂਰਨ ਇਸ ਗੱਲੋਂ ਬੇਖਬਰ ਹੈ। ਸ਼ੌਂਕ ਦੇ ਨਾਲ ਜੋ ਭਗਤ ਪੂਰਨ ਮੱਥਾ ਟੇਕਣ ਮਤਰਾਈ ਨੂੰ ਜਾਂਦਾ ਈ ਕਿ ਜਦੋਂ ਮਤਰੇਈ ਮਾਂ ਲੂਣਾ ਨੂੰ ਪੂਰਨ ਭਗਤ ਮੱਥਾ ਟੇਕਣ ਵਾਸਤੇ ਗਿਆ, ਅੱਗੇ ਲੰਘ ਕੇ ਸਾਹਮਣੇ ਖੜਾ ਹੁੰਦਾ, ਹੱਥ ਬੰਨ੍ਹ ਕੇ ਸੀਸ ਨਵਾਉਂਦਾ ਈ। ਉਹ ਅੱਗੇ ਗਿਆ, ਉਸਨੇ ਸਾਹਮਣੇ ਉਸਦੇ ਖਲੋ ਗਿਆ, ਹੱਥ ਜੋੜ ਕੇ ਉਸਨੇ ਆਪਣੀ ਮਾਂ ਲੂਣਾ ਨੂੰ ਸਿਰ ਨਿਵਾਇਆ। ਸੂਰਤ ਵੇਖ ਕੇ ਹੋਈ ਬੇਤਾਬ ਗਈ। ਉਸ ਦਾ ਚਿਹਰਾ ਵੇਖ ਕੇ ਰਾਣੀ ਲੂਣਾ ਬਹੁਤ ਬੇਤਾਬ ਹੋ ਗਈ, ਭਾਵ ਉਸਨੂੰ ਬਹੁਤ ਖੂਬਸੂਰਤ ਲੱਗਾ ਤੇ ਉਸਨੂੰ ਉਸਦੇ ਚਿਹਰੇ ਵਿੱਚੋਂ ਇੱਕ ਮਹਿਬੂਬ ਵਰਗੀ ਝਲਕ ਮਿਲੀ ਤੇ ਉਹ ਬਹੁਤ ਬੇਚੈਨ ਹੋ ਗਈ। ਉਸਨੂੰ ਆਸੇ-ਪਾਸੇ ਹੋਰ ਕੁਝ ਨਜ਼ਰ ਨਹੀਂ ਆ ਰਿਹਾ ਸੀ ਤੇ ਉਸਦੇ ਮਨ ਵਿੱਚ ਪੂਰਨ ਪ੍ਰਤੀ ਪ੍ਰੇਮ ਭਾਵ ਉਤਪੰਨ ਹੋਏ। ਤੇ ਕਾਦਰ ਯਾਰ ਜੋ ਲੂਣਾ ਦੇ ਦਿਲ ਅੰਦਰ ਆਣ ਪਾਪ ਜੋ ਘੇਰਾ ਪਾਉਂਦਾ ਈ, ਤੇ ਲੂਣਾ ਦੇ ਮਨ ਵਿੱਚ ਦਿਲ ਵਿੱਚ ਪਾਪ ਦਾ ਜਿਹੜੇ ਭਾਵਨਾ ਹੈ ਉਹ ਆ ਗਈ। ਤੇ ਉਹ ਜਦੋਂ ਪੂਰਨ ਉਸਨੂੰ ਬਾਰ-ਬਾਰ ਮਾਂ ਮਾਂ ਪੁਕਾਰਦਾ ਹੈ ਤਾਂ ਉਹ ਉਸਨੂੰ ਕਹਿੰਦੀ ਹੈ ਕਿ ਉਸਨੂੰ ਮਾਂ ਨਾ ਆਖੇ, ਕਿਉਂਕਿ ਉਹ ਉਸਦੀ ਕੁੱਖੋਂ ਜਨਮ ਨਹੀਂ ਲਿਆ, ਇਸ ਕਰਕੇ ਉਸ ਉਹ ਉਸਦੀ ਮਾਂ ਨਹੀਂ ਲੱਗਦੀ। ਜ਼ੋਏ ਜ਼ਾਹਰਾ ਆਖਦੀ ਸ਼ਰਮ ਕਹੀ, ਰਾਣੀ ਲੂਣਾ ਪੂਰਨ ਨੂੰ ਕਹਿੰਦੀ ਹੈ ਕਿ ਉਹ ਉਸਨੂੰ ਮਾਂ ਨਾ ਕਹੇ ਤੇ ਉਸਨੂੰ ਸ਼ਰਮ ਕਹੀ, ਮਾਈ ਮਾਈ ਨਾ ਰਾਜਾ ਆਖ ਮੈਨੂੰ। ਕਹਿੰਦੀ ਮਾਂ ਮਾਂ ਨਾ ਕਹਿ, ਕੁੱਖੋਂ ਰੱਖ ਨਾ ਜੰਮਿਓ ਜਾਇਓ, ਵੀ ਤੈਨੂੰ ਮੈਂ ਆਪਣੀ ਕੁੱਖ ਤੋਂ ਨਹੀਂ ਜਨਮਿਆ, ਭਾਵ ਆਪ ਜਨਮ ਨਹੀਂ ਦਿੱਤਾ, ਇਸ ਕਰਕੇ ਤੂੰ ਮੇਰਾ ਮੈਨੂੰ ਮਾਂ ਕਹਿਣ ਦਾ ਤੈਨੂੰ ਕੋਈ ਅਧਿਕਾਰ ਨਹੀਂ ਹੈ। ਮਾਤਾ ਆਖਣਾ ਕਿਹੜੇ ਸਾਕ ਮੈਨੂੰ, ਹੋ ਗਈ ਉਮਰ ਤੇਰੀ ਮੇਰੀ ਇੱਕ ਰਾਜਾ। ਤੇ ਉਹਨੂੰ ਕਹਿੰਦੀ ਹੈ ਕਿ ਤੇਰੀ ਤੇ ਮੇਰੀ ਉਮਰ ਇੱਕੋ ਜਿੰਨੀ ਹੋਣੀ ਆ, ਤੂੰ ਮੈਨੂੰ ਰਾਜਾ ਤੂੰ ਮਾਂ ਨਾ ਕਹਿ। ਅਰਥਾਤ ਕਵੀ ਦੇ ਅਨੁਸਾਰ ਲੂਣਾ ਦੇ ਮਨ ਵਿੱਚ ਉਸਦੇ ਪ੍ਰਤੀ ਇੱਕ ਜੋ ਖਿੱਚ ਸੀ ਉਸਨੇ ਜ਼ਾਹਰ ਕਰ ਦਿੱਤੀ। ਗੁੱਜਾ ਲਾਇਆ ਹੀ ਦਰਦ ਫਿਰਾਕ ਮੈਨੂੰ, ਕਾਦਰ ਯਾਰ ਨਾ ਸੰਗਦੀ ਕਹੇ ਲੂਣਾ। ਤੇ ਰਾਣੀ ਲੂਣਾ ਨੇ ਉਸਨੂੰ ਕਿਹਾ ਕਿ ਉਹ ਉਸਨੂੰ ਦਰਦ ਦਾ, ਵਿਛੋੜੇ ਦਾ ਦਰਦ ਲਾ ਦਿੱਤਾ ਉਸਨੂੰ, ਉਹਨੇ ਉਸਨੂੰ ਇਸ਼ਕ ਦੀ ਭਾਵਨਾ ਉਹਦੇ ਅੰਦਰ ਪੈਦਾ ਕਰ ਦਿੱਤੀ ਹੈ। ਇਹ ਕਹਿੰਦੀ ਹੋਈ ਰਾਣੀ ਲੂਣਾ ਬਿਲਕੁਲ ਸੰਗਦੀ ਨਹੀਂ, ਸੰਗ ਨਹੀਂ ਸੀ ਰਹੀ ਤੇ ਕਹਿੰਦੀ ਕਰ ਚੱਲਿਓ ਮਾਰ ਹਲਾਕ ਮੈਨੂੰ। ਉਹ ਕਹਿੰਦੀ ਹੈ ਕਿ ਪੂਰਨ ਉਸਨੂੰ ਮਾਰ ਰਿਹਾ ਹੈ, ਹਲਾਕ ਕਰਨਾ ਕਤਲ ਕਰਨਾ, ਕਿ ਪੂਰਨ ਨੇ ਆਪਣੀ ਨਜ਼ਰ ਨਾਲ ਉਸਦੇ ਦਿਲ ਵਿੱਚ ਪਿਆਰ ਦਾ ਵਾਰ ਕੀਤਾ ਹੈ, ਉਸਨੂੰ ਉਸਦੇ ਉਹਨੂੰ ਕਤਲ ਕੀਤਾ ਹੈ। ਕਹਿਣ ਦਾ ਭਾਵ ਕਿ ਉਸਦੇ ਪਿਆਰ ਵਿੱਚ ਉਸਦੇ ਮਨ ਰੰਗਿਆ ਗਿਆ ਹੈ, ਇਸ ਕਰਕੇ ਉਸਨੂੰ ਮਾਂ ਨਾ ਆਖੇ। ਭਾਵ ਉਸਦੇ ਮਨ ਵਿੱਚ ਪੂਰਨ ਪ੍ਰਤੀ ਬੜੀ ਅਜੀਬ ਤਰ੍ਹਾਂ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਹੋਈ। ਤੇ ਅਗਲੇ ਪੈਰੇ ਤੋਂ ਪਹਿਲਾਂ ਕੁਝ ਪੈਰੇ ਇਹਦੇ ਵਿੱਚ ਗਾਇਬ ਹਨ ਜਾਂ ਨਹੀਂ ਹੈਗੇ ਇਸ ਟੈਕਸਟ ਦੇ ਵਿੱਚ, ਤਾਂ ਮੈਂ ਦੱਸਣਾ ਚਾਹਾਂਗੀ ਕਿ ਜਦੋਂ ਪੂਰਨ ਨੇ ਉਸਦੀ ਇਸ ਪੇਸ਼ਕਸ਼ ਨੂੰ ਅਸਵੀਕਾਰ ਕਰ ਦਿੱਤਾ, ਉਹਨੇ ਕਿਹਾ ਕਿ ਨਹੀਂ, ਮਾਂ ਪੁੱਤਰ ਦਾ ਰਿਸ਼ਤਾ ਹੀ ਸਾਡਾ ਹੈ, ਅਸੀਂ ਕੋਈ ਹੋਰ ਰਿਸ਼ਤੇ 'ਚ ਨਹੀਂ ਬੱਝ ਸਕਦੇ, ਤਾਂ ਰਾਣੀ ਲੂਣਾ ਨੂੰ ਇਹਦੇ ਵਿੱਚ ਆਪਣੀ ਹੱਤਕ ਮਹਿਸੂਸ ਹੋਈ ਤੇ ਉਸਨੇ ਰਾਜੇ ਸਲਵਾਨ ਤੋਂ ਪੂਰਨ ਤੋਂ ਬਦਲਾ ਲੈਣ ਵਾਸਤੇ ਆਪਣੇ ਆਪ ਨੂੰ ਇੱਕਦਮ ਪਰੇਸ਼ਾਨ ਕਰ ਲਿਆ ਰਾਜੇ ਦੇ ਸਲਵਾਨ ਦੇ ਆਉਣ ਤੱਕ। ਤੇ ਜਦੋਂ ਰਾਜਾ ਸਲਵਾਨ ਅੰਦਰ ਆਇਆ ਤਾਂ ਉਹਨੂੰ ਦੇਖ ਕੇ ਉਹ ਥੋੜ੍ਹਾ ਜਿਹਾ ਉਸਨੇ ਆਪਣਾ ਮਤਲਬ ਆਪਣਾ ਰੂਪ ਬਦਲ ਲਿਆ ਤੇ ਉਹਨੂੰ ਕਹਿੰਦੀ, ਵੇਖ ਰਾਜਾ ਮੰਦਾ ਹਾਲ ਮੇਰਾ, ਰਾਣੀ ਆਪ ਦਿਲੋਂ ਦਰਦ ਦੱਸਿਆ। ਰਾਣੀ ਲੂਣਾ ਨੇ ਦਿਲੋਂ ਦਰਦ ਦੱਸਿਆ ਕਿ ਦੇਖੋ ਰਾਜਾ ਮੇਰਾ ਕਿੰਨਾ ਬੁਰਾ ਹਾਲ ਹੈ, ਪੁੱਤਰ ਪੁੱਤਰ ਮੈਂ ਆਖਦੀ ਰਹੀ ਮੂੰਹੋਂ, ਪੂਰਨ ਭਰਤਿਆਂ ਵਾਂਗਰ ਹੱਸਿਆ ਈ। ਉਹ ਕਹਿੰਦੀ ਹੈ ਕਿ ਉਹ ਉਸਨੂੰ ਪੁੱਤਰ ਪੁੱਤਰ ਕਹਿੰਦੀ ਰਹੀ, ਪਰ ਪੂਰਨ ਜਿਹੜਾ ਸੀ ਉਹਦੇ ਤੇ ਬਹੁਤ ਹੱਸਿਆ ਹੈ। ਭਾਵ ਮੂਰਖਾਂ ਦੀ ਤਰ੍ਹਾਂ ਉਸ ਦੀ ਉਸ ਦੇ ਉੱਪਰ ਉਹਨੇ ਹਾਸਾ ਪ੍ਰਗਟ ਕੀਤਾ ਹੈ। ਉਸਨੇ ਉਸ ਨੂੰ ਆਪਣੇ ਪ੍ਰੇਮ ਜਾਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਗੱਲ ਮਤਲਬ ਭਰਤਿਆਂ ਵਾਂਗ ਦਾ ਮਤਲਬ ਮਾਲਕ ਵਾਂਗ, ਭਾਵ ਉਹ ਉਸਨੂੰ ਆਪਣੀ ਮਾਲਕ ਸਮਝਦਾ ਸੀ ਤੇ ਉਹਨੂੰ ਨੌਕਰ ਸਮਝਦਾ ਸੀ, ਇਸ ਤਰ੍ਹਾਂ ਹੱਸਿਆ ਹੈ। ਵੀਣੀ ਕੱਢ ਕੇ ਦੱਸਦੀ ਵੇਖ ਚੂੜਾ ਪੰਨੀ ਵਾਂਗ ਤੇ ਹੱਥ ਵਲੇਸਿਆ ਏ। ਉਹ ਝੂਠਾ ਹੀ ਨਾਟਕ ਕਰਦੀ ਕਹਿੰਦੀ ਹੈ, ਆਪਣਾ ਹੱਥ, ਆਪਣੀ ਵੀਣੀ ਭਾਵ ਆਪਣੀਆਂ ਚੂੜੀਆਂ ਜਿੱਥੇ ਪਾਈਆਂ ਜਾਂਦੀਆਂ, ਕਲਾਈ ਦਿਖਾਉਂਦੀ ਕਹਿੰਦੀ ਆ, ਦੇਖ ਉਸਨੇ ਮੇਰਾ ਚੂੜਾ ਵੀ ਤੋੜ ਦਿੱਤਾ ਹੈ ਤੇ ਮੇਰੀ ਮੇਰੀ ਵੰਗ ਭੰਨ ਕੇ ਮੇਰਾ ਹੱਥ ਮਰੋੜ ਦਿੱਤਾ ਹੈ। ਭਾਵ ਉਹ ਗਲਤ ਹੀ ਇਲਜ਼ਾਮ ਪੂਰਨ ਤੇ ਲਗਾਉਂਦੀ ਹੈ। Qadir yaar ਮੈਂ ਜ਼ੋਰ ਦਿਖਾ ਲਿਆ ਈ, ਪੂਰਨ ਤਦੋਂ ਮਹਿਲਾਂ ਤੋਂ ਨੱਸਿਆ ਈ। ਤੇ ਉਸਨੇ ਆਪਣੇ ਪਤੀ ਨੂੰ ਬਹੁਤ ਗਲਤ ਤਰੀਕੇ ਨਾਲ ਪੂਰਨ ਦੇ ਬਾਰੇ ਗੱਲ ਕੀਤੀ ਕਿ ਜਦੋਂ ਪੂਰਨ ਨੂੰ ਮੈਂ ਮਨਾ ਪਰਾਂ ਕਰ ਰਹੀ ਸੀ, ਪਿੱਛੇ ਕਰ ਰਹੀ ਸੀ, ਤੇ ਪੂਰਨ ਨੇ ਮੇਰੇ ਬਹੁਤ ਜ਼ਬਰਦਸਤੀ ਉਹਦੇ ਨਾਲ ਕੀਤੀ ਹੈ ਤੇ ਉਹ ਮਹਿਲਾਂ ਜਦੋਂ ਉਸਨੇ ਉਹਨੂੰ ਬੁਰਾ ਕਿਹਾ ਤੇ ਉਹ ਮਹਿਲ ਤੋਂ ਨੱਸ ਗਿਆ। ਭਾਵ ਉਸਨੇ ਪੂਰਨ ਬਾਰੇ ਬਹੁਤ ਗਲਤ ਜਿਹੜੀ ਸੂਚਨਾ ਹੈ, ਬਹੁਤ ਗਲਤ ਜਿਹੜੀ ਰਿਪੋਰਟ ਹੈ, ਉਸਨੂੰ ਆਪਣੇ ਪਤੀ ਨੂੰ ਦਿੱਤੀ। ਤੇ ਇਹ ਕਹਿ ਸੁਣ ਕੇ ਰਾਜਾ ਸਲਵਾਨ ਬਹੁਤ ਦੁ- ਗੁੱਸੇ 'ਚ ਆ ਗਿਆ ਤੇ ਉਸਨੇ ਆਪਣੇ ਪੁੱਤਰ ਨੂੰ, ਜਿਹੜਾ ਪੁੱਤਰ ਇਹਨੇ ਲਾਡਾਂ ਚਾਵਾਂ ਨਾਲ ਉਸਨੇ ਪਾਲਿਆ ਸੀ, ਜਦੋਂ ਲੂਣਾ ਨੇ ਉਸਦੇ ਉੱਪਰ ਇਲਜ਼ਾਮ ਲਗਾ ਦਿੱਤਾ ਤਾਂ ਉਸ ਪੁੱਤਰ ਨੂੰ ਉਸਨੇ ਸਜ਼ਾ ਦੇਣੀ ਚਾਹੀ ਤੇ ਉਸਨੇ ਪੁੱਤਰ ਨੇ ਬਹੁਤ ਕਿਹਾ ਕਿ ਉਸਨੇ ਗਲਤੀ ਨਹੀਂ ਕੀਤੀ, ਪਰ ਰਾਜਾ ਆਪਣੀ ਲੂਣਾ ਦੇ ਪਿਆਰ ਵਿੱਚ ਅੰਨ੍ਹਾ ਹੋਇਆ, ਉਸਨੂੰ ਆਪਣੇ ਪੁੱਤਰ ਦੀ ਇਮਾਨਦਾਰੀ ਨਜ਼ਰ ਨਾ ਆਈ ਤੇ ਉਸਨੇ ਆਪਣੇ ਪੁੱਤਰ ਨੂੰ ਮਰਵਾਉਣ ਵਾਸਤੇ ਜਲਾਦਾਂ ਦੇ ਹਵਾਲੇ ਕਰ ਦਿੱਤਾ। ਸ਼ਕਲ ਨਾ ਰਾਜੇ ਦੀ ਨਰਮ ਹੋਈ, ਕਹਿਰਵਾਨ ਹੋ ਕੇ ਕਹਿੰਦਾ ਨਾਲ ਗੁੱਸੇ, ਬਾਹਰ ਜਾਏ ਕੇ ਚੀਰੋ ਹਲਾਲ ਕਰੋ, ਛੰਨੇ ਰੱਤ ਪਾਵੇ ਜਿਹੜੀ ਵਿੱਚ ਜੁੱਸੇ। ਉਹ ਕਿ ਉਹ ਉਹ ਜਲਾਦਾਂ ਨੂੰ ਕਹਿੰਦਾ ਹੈ, ਜਾਓ ਇਸ ਨੂੰ ਬਾਹਰ ਲੈ ਜਾਓ ਤੇ ਉਸ ਨੂੰ ਇਸ ਦੇ ਜਿਸਮ ਨੂੰ ਚੀਰ ਦਿਓ, ਕੱਟ ਦਿਓ ਤੇ ਹਲਾਲ ਖੋਰੋ, ਭਾਵ ਇਸ ਨੂੰ ਚੰਗੀ ਤਰ੍ਹਾਂ ਹਲਾਲ ਕਰੋ, ਜਿਸ ਤਰ੍ਹਾਂ ਕਿਸੇ ਪਸ਼ੂ ਨੂੰ ਹਲਾਲ ਕੀਤਾ ਜਾਂਦਾ ਹੈ, ਕਿਸੇ ਬੱਕਰੇ ਨੂੰ ਹਲਾਲ ਕੀਤਾ ਜਾਂਦਾ ਹੈ, ਉਸ ਤਰ੍ਹਾਂ ਨੂੰ ਹਲਾਲ ਕਰੋ ਤੇ ਇਸ ਦਾ ਖੂਨ ਕੱਢ ਕੇ, ਇਸ ਦੇ ਸਰੀਰ ਵਿੱਚੋਂ ਖੂਨ ਕੱਢ ਕੇ ਉਸ ਨੂੰ ਛੰਨੇ ਵਿੱਚ ਪਾਓ, ਭਾਵ ਬੜੀ ਬੁਰੀ ਮੌਤ ਇਸ ਨੂੰ ਮਾਰੋ। ਇਹਦੇ ਹੱਥ ਸਹਿਕਾਏ ਕੇ ਵੱਢੇ ਹੋ ਜੇ, ਇਹਦੇ ਹੱਥ ਜਿਹੜੇ ਆ ਉਹਨਾਂ ਨੂੰ ਤੜਪਾ ਤੜਪਾ ਕੇ ਇਸ ਦੇ ਹੱਥ ਵੱਢੇ ਜਾਣ, ਜਿੰਨਾਂ ਹੱਥਾਂ ਨਾਲ ਇਸ ਨੇ ਲੂਣਾ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਵਾਂਗ ਬੱਕਰੇ ਦੇ ਇਹਦੀ ਜਾਨ ਕੁੱਸੇ, ਕਿ ਇਹਦੀ ਬੱਕਰੇ ਵਾਂਗ ਜਾਨ ਇਸ ਦੀ ਖੋਹੀ ਜਾਵੇ, ਭਾਵ ਬੜੀ ਬੁਰੀ ਮੌਤ ਇਸ ਨੂੰ ਮਾਰੋ। ਕਾਦਰ ਯਾਰ ਜਾਂ ਰਾਜੇ ਦਾ ਹੁਕਮ ਹੋਇਆ, ਪਕੜ ਲਿਆ ਜਲਾਦਾਂ ਨੇ ਵਕਤ ਉਸੇ। ਤੇ ਜਲਾਦਾਂ ਨੇ ਉਸ ਨੂੰ ਫੜ ਲਿਆ ਤੇ ਜਦੋਂ ਰਾਜੇ ਦਾ ਹੁਕਮ ਹੋਇਆ ਉਹ ਪੂਰਨ ਨੂੰ ਲੈ ਗਏ। ਤੇ ਹੁਣ ਫਿਰ ਇੱਥੇ ਕਾਫੀ ਕਿੱਸਾ ਇਹਦੇ ਵਿੱਚ ਨਹੀਂ ਹੈਗਾ। ਜਦੋਂ ਕਈ ਸਾਲ ਬੀਤ ਗਏ, ਬਾਰਾਂ ਵਰਸ ਵੀ ਬੀਤ ਗਏ, ਤੇ ਇੱਥੇ ਇਹ ਅਸੀਂ ਮੈਂ ਦੱਸਣਾ ਚਾਹਾਂਗੀ ਕਿ ਜਲਾਦ ਜਦੋਂ ਉਸਨੂੰ ਲੈ ਕੇ ਜਾਂਦੇ ਹਨ ਕਥਾ ਦੇ ਅਨੁਸਾਰ, ਤਾਂ ਉਸਨੂੰ ਉਹ ਮਾਰਦੇ ਤਾਂ ਹਨ, ਪਰ ਉਸਨੂੰ ਜਿਸ ਤਰ੍ਹਾਂ ਰਾਜੇ ਨੇ ਕਿਹਾ ਸੀ ਬੁਰੀ ਮੌਤ ਮਾਰਿਆ ਜਾਵੇ, ਉਹ ਉਸ ਤੇ ਤਰਸ ਕਰ ਲੈਂਦੇ ਹਨ ਤੇ ਉਹ ਉਸਨੂੰ ਖੂਹ ਵਿੱਚ ਸੁੱਟ ਦਿੰਦੇ ਹਨ ਤਾਂ ਕਿ ਰਾਜੇ ਨੂੰ ਇਸ ਦੀ ਖਬਰ ਨਾ ਮਿਲੇ। ਤੇ ਕਵੀ ਕਹਿੰਦਾ ਹੈ ਕਿ ਜਦੋਂ ਬੜੇ ਸਾਲਾਂ ਬਾਅਦ ਉੱਥੋਂ ਕੋਈ ਗੁਜ਼ਰ ਗਿਆ ਟਾਈਮ ਤੇ ਬਾਰਾਂ ਸਾਲਾਂ ਬਾਅਦ ਪੂਰਨ ਨੂੰ ਖੂਹ ਵਿੱਚ ਪੈਂਦੇ ਨੂੰ ਹੋ ਗਏ, ਤਾਂ ਉਸੇ ਵੇਲੇ ਸਾਈਂ ਕਰਮ ਕੀਤਾ ਬਖਸ਼ਣਹਾਰ ਹੋਇਆ ਹੋ।
ਕੋਈ ਹੁਕਮ ਸਬੱਬ ਦਾ ਆਣ ਲਾਇਆ। ਕਿ ਉਸ ਪਰਮਾਤਮਾ ਦੀ ਰਹਿਮਤ ਹੋਈ ਤੇ ਉਸਨੇ ਉਸ ਪੂਰਨ ਦੀ ਦੇਹ ਨੂੰ ਮੁੜ ਤੋਂ ਜ਼ਿੰਦਾ ਕਰ ਦਿੱਤਾ ਤੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ। ਕੋਈ ਇਹੋ ਜਿਹਾ ਹੁਕਮ ਹੋਇਆ ਪ੍ਰਭੂ ਦਾ ਕਿ ਕੋਈ ਇਤਫਾਕ, ਕੋਈ ਇਸ ਤਰ੍ਹਾਂ ਦਾ ਮੌਕਾ ਬਣ ਗਿਆ ਕਿ ਉਸ ਮੌਕੇ ਦੇ ਨਾਲ ਜਿਹੜਾ ਪੂਰਨ ਭਗਤ ਸੀ ਉਸ ਦੀ ਦੇਹ ਜਿਹੜੀ ਸੀ ਉਸ ਨੂੰ ਫਿਰ ਤੋਂ ਅਹ ਜ਼ਿੰਦਾ ਕਰਨ ਵਾਸਤੇ ਅਹ ਕੋਈ ਮੌਕਾ ਬਣ ਗਿਆ। ਗੁਰੂ ਗੋਰਖਨਾਥ ਨੂੰ ਖੁਸ਼ੀ ਹੋਈ, ਸਿਆਲਕੋਟ ਦੀ ਤਰਫ ਨੂੰ ਸੈਲ ਆਇਆ ਤੇ ਗੁਰੂ ਗੋਰਖਨਾਥ ਸਿਆਲਕੋਟ ਵਾਲੇ ਪਾਸੇ ਸੈਰ ਕਰਨ ਵਾਸਤੇ ਆਇਆ। Qadir yaar ਖੂਹੇ ਤੇ ਕਰਨ ਡੇਰਾ, ਇੱਕ ਸਾਧ ਜੋ ਪਾਣੀ ਨੂੰ ਲੈਣ ਆਇਆ ਤੇ ਉਸ ਦਾ ਇੱਕ ਸਾਧੂ ਸਾਥੀ ਜਿਹੜਾ ਸੀ ਗੋਰਖਨਾਥ ਦਾ, ਉਹ ਖੂਹ ਵਿੱਚੋਂ ਪਾਣੀ ਲੈਣ ਆਇਆ। ਤੇ ਜਦੋਂ ਪਾਣੀ ਲੈਣ ਆਇਆ ਤਾਂ ਉਸਨੇ ਦੇਖਿਆ ਕਿ ਖੂਹ 'ਚ ਕੋਈ ਮਨੁੱਖ ਪਿਆ ਆ, ਤਾਂ ਉਸਨੇ ਗੁਰੂ ਆਪਣੇ ਗੁਰੂ ਗੋਰਖਨਾਥ ਨੂੰ ਦੱਸਿਆ ਤੇ ਫਿਰ ਕਿਹਾ ਜਾਂਦਾ ਹੈ ਕਿ ਉਸ ਦੀ ਦੇਹ ਨੂੰ ਖੂਹ 'ਚੋਂ ਕੱਢ ਲਿਆ ਗਿਆ ਤੇ ਉਸ ਦੀ ਦੇਹ ਦੇ ਵਿੱਚ ਫਿਰ ਤੋਂ ਅਹ ਉਹਨੂੰ ਤੰਦਰੁਸਤ ਕਰਨ ਵਾਸਤੇ ਗੋਰਖਨਾਥ ਨੇ ਆਪਣੀ ਜੋ ਵਿੱਦਿਆ ਸੀ ਉਸ ਦਾ ਇਸਤੇਮਾਲ ਕਰਕੇ ਪੂਰਨ ਨੂੰ ਮੁੜ ਤੋਂ ਜ਼ਿੰਦਾ ਕਰ ਦਿੱਤਾ ਤੇ ਪੂਰਨ ਗੋਰਖਨਾਥ ਦਾ ਚੇਲਾ ਬਣ ਗਿਆ ਤੇ ਉਸ ਤੋਂ ਬਾਅਦ ਗੋਰਖਨਾਥ ਦੀ ਨਾਥ ਮੰਡਲੀ 'ਚ ਸ਼ਾਮਲ ਹੋ ਗਿਆ। ਤੇ ਬਹੁਤ ਵਰਿਆਂ ਬਾਅਦ ਉਹ ਆਪਣੇ ਸਿਆਲਕੋਟ ਸ਼ਹਿਰ 'ਚ ਇੱਕ ਜੋਗੀ ਦੇ ਇੱਕ ਰਾਜ ਗੋਰਨਾਥ ਦੇ ਰੂਪ 'ਚ ਆਇਆ। ਤਾਂ ਉੱਥੇ ਜਦੋਂ ਪਹੁੰਚਿਆ ਤਾਂ ਬਾਗ ਵਿੱਚ ਜਿਸ ਬਾਗ ਜਿਹੜਾ ਬਾਗ ਉਸਦੇ ਪਿਤਾ ਦੇ ਲਾਇਆ ਸੀ ਤੇ ਉਹਦੇ ਉਹ ਉਹਦੇ ਜਾਣ ਤੋਂ ਬਾਅਦ ਸੁੱਕ ਗਿਆ ਸੀ, ਉਹ ਬਾਗ ਹਰਿਆ ਹੋ ਗਿਆ। ਤੇ ਉੱਥੇ ਰਾਣੀ ਇੱਛਰਾਂ ਜਿਹੜੀ ਕਿ ਪੂਰਨ ਦੀ ਮਾਂ ਸੀ ਅਸਲੀ, ਉਸ ਦੀਆਂ ਅੱਖਾਂ ਰੋ ਰੋ ਕੇ ਅੰਨੀਆਂ ਹੋ ਚੁੱਕੀਆਂ ਸਨ। ਉਹ ਉਸ ਬਾਗ ਵਿੱਚ ਡਿੱਗਦੀ ਢਹਿੰਦੀ ਠੇਡੇ ਖਾਂਦੀ ਆਪਣੇ ਸੁਣ ਕੇ ਆਉਂਦੀ ਹੈ ਕਿ ਬਾਗ ਵਿੱਚ ਕੋਈ ਜੋਗੀ ਆਇਆ ਹੈ ਜਿਸ ਦੇ ਆਉਣ ਨਾਲ ਬਾਗ ਹਰਾ ਹੋ ਗਿਆ ਹੈ। ਤਾਂ ਉਸ ਦੀਆਂ ਕਹਿੰਦੇ ਆ ਕਿ ਉਸ ਦੀ ਛੂਹ ਨਾਲ ਮਾਂ ਪੁੱਤਾਂ ਦੀ ਇੱਕ ਮਿਲਣੀ ਮਿਲਾਪ ਹੁੰਦਾ ਆ। ਤੇ ਉਦੋਂ ਬਾਅਦ ਰਾਜਾ ਸਲਵਾਨ ਵੀ ਪਹੁੰਚਦਾ ਉੱਥੇ, ਉਹਨੂੰ ਪਤਾ ਲੱਗ ਜਾਂਦਾ ਕਿ ਉਸ ਦਾ ਪੁੱਤਰ ਹੈ ਜਿਹੜਾ ਅਹ ਜੋਗੀ ਬਣ ਕੇ ਦੁਬਾਰਾ ਕਈ ਵਰਿਆਂ ਬਾਅਦ ਇੱਥੇ ਆਇਆ ਹੈ। ਤਾਂ ਉਹ ਪੂਰਨ ਭਗਤ ਕੋਲੋਂ ਮਾਫੀ ਮੰਗਦਾ ਹੈ। ਕਾਫ ਹੋ ਕਹਿਰ ਹੋਈ ਤਕਸੀਰ ਮੈਥੋਂ। ਰਾਜਾ ਸਲਵਾਨ ਕਹਿੰਦਾ ਹੈ ਉਸ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਗਈ ਖੋਲ ਕੇ ਸੱਚ ਸੁਣਾਇਆ ਈ। ਉਸਨੇ ਬਹੁਤ ਸਪਸ਼ਟ ਹੋ ਕੇ ਸਾਰਾ ਸੱਚ ਦੱਸ ਦਿੱਤਾ ਕਿ ਕੀ ਹੋਇਆ ਸੀ। ਇਹ Luna ਨੇ ਸਾਰੀ ਸਥਿਤੀ ਦੱਸੀ ਕਿ ਉਸਦੇ ਕੋਲੋਂ ਗਲਤੀ ਹੋਈ ਸੀ। ਭੁੱਲਾ ਪੂਰਨ ਨਾਹੀ ਭੁੱਲੀ ਮੈਂ ਭਾਇੜੀ। ਉਹ ਕਹਿੰਦੀ ਹੈ ਕਿ ਪੂਰਨ ਨੇ ਕੋਈ ਗਲਤੀ ਨਹੀਂ ਸੀ ਕੀਤੀ, ਇਹਨੂੰ ਮੈਂ ਗਲਤ ਇਲਜ਼ਾਮ ਲਗਾ ਕੇ ਉਸਨੇ ਉਸਨੂੰ ਘਰੋਂ ਮਹਿਲ ਚੋਂ ਨਿਕਾਲਾ ਦਵਾਇਆ ਸੀ। ਕਹਿੰਦੀ ਅਸਲ 'ਚ ਉਹ ਆਪ ਮਾੜੀ ਸੀ ਜਿਸ ਨੇ ਪੂਰਨ ਨੂੰ ਮਾੜਾ ਕਿਹਾ। ਜਦੋਂ ਮਿਲਣ ਮਹਿ ਮਹਿਲੀ ਮੈਨੂੰ ਆਇਆ ਹੀ, ਗੱਲਾਂ ਕੀਤੀਆਂ ਮੈਂ ਆਪ ਹੁਦਰੀਆਂ ਨੀ। ਕਹਿੰਦੇ ਜਦੋਂ ਇਹ ਮਿਲਣ ਵਾਸਤੇ ਆਇਆ ਸੀ ਤਾਂ ਇਸ ਨੂੰ ਬਹੁਤ ਮੈਂ ਮੰਦੀਆਂ ਗੱਲਾਂ ਕੀਤੀਆਂ ਸੀ, ਇਸ ਨਾਲ ਬੁਰੇ ਤਰ੍ਹਾਂ ਬੁਰਾ ਰਿਸ਼ਤਾ ਬਣਾਉਣਾ ਚਾਹਿਆ ਸੀ। ਤੋਹਮਤ ਲਾ ਕੇ ਲਾਲ ਕੁਹਾਇਆ ਈ। ਤੋਹਮਤ ਹੁੰਦਾ ਇਲਜ਼ਾਮ, ਇਲਜ਼ਾਮ ਲਾ ਕੇ ਇਸ ਖੂਬਸੂਰਤ ਨੌਜਵਾਨ ਨੂੰ ਮਰਵਾ ਦਿੱਤਾ ਸੀ। Qadir yaar ਸਲਵਾਨ ਜਾਂ ਗੱਲ ਸੁਣੀ, ਲਹੂ ਫੁੱਟ ਨੈਣਾਂ ਵਿੱਚੋਂ ਆਇਆ ਈ। ਕਿ ਜਦੋਂ Qadir yaar ਨੇ ਗੱਲ ਸੁਣੀ ਕਿ ਰਾਣੀ Qadir yaar ਕਹਿੰਦਾ ਕਿ ਜਦੋਂ ਰਾਜੇ ਸਲਵਾਨ ਨੇ ਗੱਲ ਸੁਣੀ ਕਿ ਪੂਰਨ ਭਗਤ ਨੂੰ ਬਿਨਾਂ ਕਿਸੇ ਦੋਸ਼ ਤੋਂ ਸਜ਼ਾ ਮਿਲੀ ਹੈ ਤੇ ਉਸਦੇ ਨੈਣਾਂ ਵਿੱਚੋਂ ਲਹੂ ਫੁੱਟ ਆਇਆ। ਭਾਵ ਬਹੁਤ ਦਰਦਨਾਕ ਅੱਥਰੂ, ਬਹੁਤ ਮਨ ਉਸਦਾ ਉਦਾਸ ਹੋਇਆ। ਅਲਫ ਆਪ ਖੁਦਾਏ ਮਿਲਾਇਆ ਹੈ ਪੂਰਨ ਬਾਰੀ ਵਰੀ ਫੇਰ ਮਾਪਿਆਂ ਨੂੰ। ਤੇ ਫਿਰ ਪੂਰਨ ਬਾਰਾਂ ਸਾਲ ਬਾਅਦ ਆਪਣੇ ਮਾਪਿਆਂ ਨੂੰ ਮਿਲਿਆ, ਭਾਵ ਰਾਜਾ ਸਲਵਾਨ ਤੇ ਰਾਣੀ ਲੂਣਾ ਤੇ ਰਾਣੀ ਇੱਛਰਾਂ ਸਾਰਿਆਂ ਨੂੰ ਮਿਲਿਆ ਤੇ ਲੂਣਾ ਨੇ ਆਪਣੀ ਗਲਤੀ ਸਵੀਕਾਰ ਕਰ ਲਈ ਤੇ ਪੂਰਨ ਨੂੰ ਪੂਰਨ ਤੋਂ ਮਾਫੀ ਮੰਗੀ। ਤੇ ਪੂਰਨ ਬਾਰਾਂ ਵਰਿਆਂ ਬਾਅਦ ਆਪਣੇ ਮਾਪਿਆਂ ਨੂੰ ਮਿਲਿਆ, ਨਾਲੇ ਮਾਤਾ ਨੂੰ ਅੱਖੀਆਂ ਦਿੱਤੀਆਂ ਸੂ ਤੇ ਆਪਣੀ ਮਾਂ ਇੱਛਰਾਂ ਜਿਹੜੀ ਰੋ ਰੋ ਕੇ ਬਿਲਕੁਲ ਅੰਨੀ ਹੋ ਚੁੱਕੀ ਸੀ, ਉਸ ਨੂੰ ਆਪਣੀ ਛੂਹ ਨਾਲ ਉਸਨੇ ਅੱਖਾਂ ਦਿੱਤੀਆਂ, ਭਾਵ ਮੁੜ ਤੋਂ ਉਸ ਨੂੰ ਜਿਊਣ ਦਾ ਇੱਕ ਮਕਸਦ ਦਿੱਤਾ, ਨਾਲੇ ਲਾਲ ਦਿੱਤਾ ਇਕਲਾਪਿਆਂ ਨੂੰ। ਤੇ ਉਸ ਦੀ ਇਕੱਲਤਾ ਨੂੰ ਦੂਰ ਕਰਨ ਲਈ ਉਹ ਉਹ ਮਾਂ ਦੇ ਕੋਲ ਆਇਆ ਤੇ ਨਾਲ ਹੀ ਆਪਣੇ ਰਾਜਾ ਸਲਵਾਨ ਤੇ ਰਾਣੀ ਲੂਣਾ ਨੂੰ ਵੀ ਉਸਨੇ ਪੁੱਤਰ ਪ੍ਰਾਪਤੀ ਦਾ ਵਰ ਦਿੱਤਾ। ਤੇ ਰਾਜਾ ਰੋਏ ਕੇ ਜੀ ਉੱਠ ਗਲ ਮਿਲਿਆ, ਪਛੋਤਾਵ ਦਾ ਬਚਨ ਅਲਾਪਿਆਂ ਨੂੰ। ਰਾਜਾ ਸਲਵਾਨ ਉੱਠ ਕੇ ਉਸਦੇ ਗਲੇ ਲੱਗ ਗਿਆ ਤੇ ਪਿਛਲੀਆਂ ਕੀਤੀਆਂ ਹੋਈਆਂ ਭੁੱਲਾਂ ਵਾਸਤੇ ਉਹ ਪਛਤਾਉਣ ਲੱਗ ਪਿਆ। Qadir yaar ਕਹਿੰਦਾ ਪੂਰਨ ਭਗਤੋ ਨਾ ਪਛਤਾਵੋ ਨਾ ਵਕਤ ਵਿਹਾਪਿਆਂ ਨੂੰ। Qadir yaar ਕਹਿੰਦਾ ਹੈ ਕਿ ਪੂਰਨ ਭਗਤ ਉਸ ਵੇਲੇ ਆਪਣੇ ਮਾਪਿਆਂ ਨੂੰ ਕਹਿੰਦਾ ਹੈ ਕਿ ਉਹ ਬੀਤੇ ਹੋਏ ਸਮੇਂ ਨੂੰ ਸੋਚ ਕੇ ਪਛਤਾਉਣ ਨਾ, ਕਿਉਂਕਿ ਹੁਣ ਕੁਝ ਨਹੀਂ ਹੋ ਸਕਦਾ ਤੇ ਉਹ ਹੁਣ ਨਵੀਂ ਅਗਲੀ ਜ਼ਿੰਦਗੀ ਜਿਹੜੀ ਹੈ ਉਸਨੂੰ ਖੁਸ਼ੀ-ਖੁਸ਼ੀ ਜਿਉਣ। ਤੇ ਇਸ ਤਰ੍ਹਾਂ ਰਾਜਾ ਰਸਾਲੂ ਜਿਹੜਾ ਸੀ ਉਸ ਦਾ ਜਨਮ ਹੋਇਆ ਫਿਰ ਰਾਜਾ ਸਲਵਾਨ ਦੇ ਤੇ ਰਾਣੀ ਲੂਣਾ ਦੇ ਘਰ। ਤੇ ਇੱਥੇ ਕਥਾ ਜਿਹੜੀ ਹੈ ਸਮਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਇਸ ਤੁਹਾਡੇ ਪਾਠ ਪੁਸਤਕ ਵਿੱਚ ਬਹੁਤ ਥੋੜੇ ਅੰਸ਼ ਲਏ ਹਨ, ਪਰ ਇਹਨਾਂ ਸਾਰੇ ਅੰਸ਼ਾਂ ਨਾਲ ਵੀ ਇੱਕ ਕਹਾਣੀ ਜਿਹੜੀ ਆ ਉਹ ਉਸਰ ਜਾਂਦੀ ਹੈ, ਕਹਾਣੀ ਬਣ ਜਾਂਦੀ ਹੈ ਤੇ ਪੇਪਰ 'ਚ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਹੈ ਉਹ ਤੁਹਾਨੂੰ ਪੁੱਛੀ ਜਾ ਸਕਦੀ ਹੈ।